ਮੈਂ amarjit chandan ਹਾਂ। ਅੱਜ 26 ਅਕਤੂਬਰ ਸੰਨ 2020 ਦਾ ਦਿਨ ਹੈ ਤੇ ਮੈਂ ਲੰਡਨ ਆਪਣੇ ਘਰ ਬੈਠਾ ਪਿਛਲੇ ਹਫ਼ਤੇ ਲਿਖੀ ਕਵਿਤਾ ਇੱਟ ਪੜ੍ਹ ਕੇ ਰਿਕਾਰਡ ਕਰਨ ਲੱਗਾ। ਅਮਰੀਕਾ ਦਾ ਬੜਾ ਵੱਡਾ ਆਰਕੀਟੈਕਟ ਹੋਇਆ ਜਿਹਦਾ ਨਾਂ ਸੀ LOUIS KAHN, ਤੇ ਉਹਦੇ ਇਸ ਕਥਨ ਨੇ ਕਵਿਤਾ ਲਿਖਵਾਈ ਹੈ, Even a brick wants to be something. ਇਹ ਕਵਿਤਾ ਮੈਂ ਆਪਣੇ ਵੱਡੇ ਭਰਾ Charan Singh ਦੀ ਯਾਦ ਨਿਮਿਤ ਕੀਤੀ ਹੈ, ਜੋ ਆਪ ਰਾਜਾਗੀਰੀ ਦਾ ਕੰਮ ਕਰਦਾ ਸੀ। 1921 ਵਿੱਚ ਜਨਮਿਆ ਸੀ ਤੇ 1976 ਵਿੱਚ ਪੂਰਾ ਹੋਇਆ। ਕਵਿਤਾ ਇੰਝ ਸ਼ੁਰੂ ਹੁੰਦੀ ਹੈ। ਇੱਟ ਆਪਣੀ ਔਕਾਤ ਨਾ ਭੁੱਲੇ, ਜਨਮੀ ਮਿੱਟੀ, ਮਿੱਟੀ ਰੂਪ ਬਣਾਈ ਫਿਰ ਹੋਈ ਮਿੱਟੀ। Mohenjodaro Nanakshahi, ਤਪ ਕੇ ਪੱਕੀ, ਭੁੱਖ ਨਾ ਦੁੱਖ ਨਾ ਲੂਹੀ। ਇੱਟ ਅਰਦਾਸ ਕਰੇ ਹਰ ਸਿਰ ਤੇ ਛੱਤ ਦੀ, ਹੋਏ ਨਾ ਕੋਈ ਨਿਥਾਵਾਂ, ਆਸ ਬੇਆਸਾ, ਓਟ ਨਿਓਟਾ। ਇੱਟ ਹੋਣਾ ਚਾਹਵੇ ਮਿੱਟੀਓਂ ਸੋਨਾ, ਹਰੇ ਮੰਦਰ ਦੀ ਪਹਿਲੀ ਇੱਟ, ਉੜਨ ਖਟੋਲਾ, ਉੜਨਾ ਉੜ ਕੇ ਗਗਨਾਂ ਨੂੰ ਚੁੰਮਣਾ। ਇੱਟ ਸੋਚਦੀ ਮਾੜੀ ਮੰਡਪ, ਮੋਤੀ ਮੰਦਰ, ਮਹਿਲ ਚੁਬਾਰਾ, ਮਾਨਵ ਦੁਆਰਾ। ਜਿੰਨੀਆਂ ਇੱਟਾਂ ਓਨੀਆਂ ਸੱਧਰਾਂ, ਓਨੇ ਅੱਖਰ। ਇੱਟ ਸੰਸਕ੍ਰਿਤ ਦੇ ਸ਼ਬਦ ਈਂਟ ਨਾਲ ਮਿਲਦਾ ਜੁਲਦਾ ਹੈ ਤੇ ਸੰਸਕ੍ਰਿਤ ਵਿੱਚ ਇਹਦਾ ਇੱਕ ਹੋਰ ਨਾਂ ਹੈ ਇਸ਼ਟਕਾ। ਇਸ਼ਟ ਦਾ ਅਰਥ ਹੁੰਦਾ ਹੈ ਸੱਧਰ, ਬਲੀਦਾਨ, ਤੇ ਇਸ਼ਟਜਨ ਹੁੰਦਾ ਹੈ ਭਲਾ ਬੰਦਾ। ਜਿੰਨੀਆਂ ਇੱਟਾਂ ਓਨੀਆਂ ਸੱਧਰਾਂ, ਓਨੇ ਅੱਖਰ। ਇਸ ਲੇਖੇ ਨੂੰ ਜਾਣੇ ਕਿਰਤੀ ਗੁਰਮੁਖ ਬੰਦਾ, ਜਾਂ ਜੱਗ ਦਾ ਵਾਲੀ ਜੋ ਇੱਟ ਸਿਰਹਾਣਾ ਕਰਕੇ ਸੁੱਤਾ। ਇੱਟ ਕਰੇਂਦੀ ਮਹਿਮਾ, ਘੜ ਘੜ ਪਥੇਰਾ ਰੱਖੀ ਜਾਂਦਾ, ਨਾਲ ਸੁਆਣੀ ਮਿੱਟੀ ਗੁੰਨ੍ਹਦੀ। ਹੁਣੇ ਦੁੱਧ ਚੁੰਘਾ ਕੇ ਬਾਲ ਸੁਆਇਆ ਜ਼ਮੀਂ ਦੇ ਉੱਤੇ, ਸੁੱਖਣਾ ਸੁੱਖ ਦੀ ਕਰਦੀ। ਰਾਜ ਮਿਸਤਰੀ ਚੁਣਦਾ, ਰਾਜ ਮਿਸਤਰੀ ਚਿਣਦਾ, ਇੱਟ ਨਾ ਇੱਟ ਸਾਲ ਦੀ ਸੇਧੇ।
ਇੱਟ ਚਾਹੁੰਦੀ ਸੱਜਣਾਂ ਦੇ ਪੈਰੀਂ ਵਿਛ ਜਾਂ, ਪਾਰ ਲੰਘਾਵਾਂ ਪੁਲ ਬਣ ਜਾਵਾਂ। ਇੱਟ ਨਾ ਬਣਨਾ ਚਾਹਵੇ ਕੰਧ ਸਰਹੰਦ ਦੀ, ਇੱਟ ਨਹੀਂ ਬਣਨਾ ਚਾਹੁੰਦੀ ਬਰਲਿਨ ਦੀ ਕੰਧ, ਨਾ ਛਲਣੀ ਕੰਧ ਜਲਿਆਂਵਾਲਾ।